ਵੇਚਣੀ ਅਗਲੇ ਨੇ ਵੀ ਗਾਂਹ ਜਾ ਕੇ ਵੇਚਣੀ, ਖਰਚੇ ਭੜੇ ਹੋਰ ਅਗਲੇ ਨੇ ਵੀ ਅੰਕਲ ਪਾ ਲਓ ਨਾ।
10 ਹਜਾਰ ਰੁਪਏ ਖਰਚਾ ਪੈਦਾ।
ਪੂਰਾ ਇਹਨਾਂ ਤੇ ਖਰਚਾ ਵੀ ਬਹੁਤ।
ਮੈਂ ਤੈਨੂੰ ਜਿਵੇਂ ਕਿਹਾ ਬਸ ਐਂ ਲਾ ਦੇ। ਉਹ ਜੇ ਲਾ ਦੇ, ਗੱਲ ਤਾਂ ਚਾ ਅੰਕਲ ਯਾਰ, ਉਰਾ ਛੱਡ ਦੇ ਯਾਰ, ਮੰਨ ਜਾ ਅੰਕਲ, ਉਰਾ ਤਾਂ ਗੱਲ ਤਾਂ ਸੁਣ ਮੇਰੀ, ਉਰਾ ਤਾਂ ਉਹ ਗੱਲ ਤਾਂ ਸੁਣ ਯਾਰ, ਉਰਾ ਕੀ ਕਹਿਣਾ ਯਾਰ।
ਹੋ ਗਿਆ ਆ ਤਾਂ ਹੀ ਮੈਂ ਰਹਿ ਤੀਨ ਜਾਣਾ ਜੀ, ਹਾਂਜੀ, ਘੰਟਾ ਉਹ ਤਾਂ ਹੀ ਪਏ ਮੈਂ।
ਯਾਰ ਦੁੱਧ ਵਾਲੀ ਮੈਂ ਅਕਸਰ ਲਈ ਵੀ ਭਾਂਡੇ ਵਾਲੀ ਤਾਂ।
ਡਿਆ ਵਾ।
ਹਾਂ, ਆਪਾਂ ਤਾਂ ਕਹਿੰਦੇ ਵੀ ਜੇ ਹੁੰਦਾ ਤਾਂ ਕੰਮ ਟੰਗਾ ਕਰੇ ਵੀ। ਮੈਂ ਤੁਹਾਨੂੰ ਪਹਿਲਾਂ ਮੈਂ ਤਾਂ ਇਹ ਨਹੀਂ ਬੱਚੇ ਕਿਹਾ, ਮੈਂ ਕਿਹਾ ਗਰੀਬ ਬੰਦੇ ਨੇ ਲੈਣੀ ਹੈ, ਮੈਂ ਤੁਹਾਨੂੰ ਬਹੁਤ ਕਿਹਾ।
ਗਰੀਬ ਉਹਨਾਂ ਨੂੰ ਨਹੀਂ ਕੋਈ ਹੈਗਾ, ਪਰ ਇਹ ਆ ਵੀ ਥੱਲੇ ਦੇਖਣ।
ਹੋਰ ਯਾਰ। ਨਹੀਂ, ਹੁਣ ਜੇ ਚੱਲਦੀ ਤਾਂ ਆਪਣੇ ਫੇਰ ਆਪਾਂ ਸਕਦੇ ਆ।
ਚਲਾ ਜੀ ਵਾਲੇ ਮੁੜ ਕੇ ਐ ਕੀਤਾ ਭਾਈ।
ਨਹੀਂ, ਉਹਦਾ ਯਾਰ ਭੂਰਾ ਵੀ ਨਹੀਂ ਗੱਲ ਜੇ ਹੈ ਤੇਰੇ ਨਾਲ ਡਾਕਟਰ ਆਂਦੇ ਆ ਡਿਜ਼ਾਈਨ, ਮੈਂ ਕਿਹਾ
ਦੇਖਣੇ ਉਹ ਜਾਂਦੀ ਬਾਈ ਕੋਲ ਦਰਸ਼ਨ ਕੇ ਜਾਂਦੀ ਤੇ ਕਿਤੇ ਜਾਂਦੀ, ਦੇਖਣ ਵਾਲੇ ਕੰਮ ਚੱਲ ਜੂ ਕੋਈ।
ਚੱਲ ਸੇਕਾ ਸਾਨੂੰ ਲਾ ਹੀ ਜਾਣਾ।
ਐਂ ਟੋਰ ਐਂ ਡਰਦੇ ਇਹ ਭੈਣ 14 ਕਿਲੋ ਦੁੱਧ ਹੈ ਮੈਂ।
ਦੁੱਧ ਤਾਂ ਹੈਗਾ, ਮੈਂ ਆਪ ਕਹੀ ਜਾਂਦਾ, ਮੈਂ ਕਿਹਾ ਦੁੱਧ ਹੈਗਾ।
ਬੋਲ ਜਾ ਮਾਰ ਸੱਤ ਸਪਲਾਈ ਦੋ।
तुम्हारी यारी बात है।
ਬਾਈ ਚੱਕਣੀ ਹਾਂ।
हैं?
ਜਮਾ ਹਾਂ ਤੇ ਨਾਲ ਹੀ।
1.25 लाख की।
1.25 ਲੱਖ ਦੀ ਲੈ ਕੇ ਕਿੱਥੇ ਵਿਚਾਰੇ ਇਹਨਾਂ ਨੇ ਵੇਚਣੀ ਹੈ, ਗਾਹਕ ਆਪਾਂ।
वही बेचनी भाई जी, दूध ਲਾਉਣੇ ਅੱਛਾ, ਮੇਲੇ ਚਾਲੀ को नहीं, 15 लीटर दूध देगी तन फिर झूठी जंगल के तन सारा है।
ਜੰਗਲ ਦਾ ਤਾਂ ਚੰਗਾ, ਤੇਰੀ ਗੱਲ ਮੰਨਦੇ ਹਾਂ ਅਸੀਂ, ਕਿਹੜਾ ਕਹਿੰਦੇ ਆ। ਛੱਡ ਦੇ, ਕਿੰਨੇ ਦੀ ਖਾਰੀ ਗੱਲ ਛੱਡ
फिर मैं क्या बताऊं, जितने गया थे ले जो बच्चों लगा लियो।
ਹਾਂ ਭਾਲੇ ਅੰਕਲ।